ਤੁਹਾਡੀ ਜੇ ਜੋੜੀ ਦੀ ਗੱਲ ਕਰਾਂ, ਤੁਹਾਡੀ ਜੋੜੀ ਕਿਵੇਂ ਟੁੱਟ ਗਈ?
ਸਾਡੀ ਜੋੜੀ ਵੀ ਜਿਵੇਂ ਦੂਜੀਆਂ ਟੁੱਟ ਗਈਆਂ, ਐਵੇਂ ਹੀ ਸਾਡੀ ਟੁੱਟ ਗਈ। ਬਹੁਤ ਅੱਛਾ ਚੱਲ ਰਿਹਾ ਸੀਗਾ। ਜਿਵੇਂ ਇੱਕ ਬਹੁਤ ਵੱਡੀ ਕਹਾਵਤ ਹੈ, ਤੀਜਾ ਰਲਿਆ ਤੇ ਕੰਮ ਗਲਿਆ ਵਾਲੀ ਗੱਲ ਹੈ। ਜਦੋਂ ਪਹਿਲੀ ਇੰਟਰਵਿਊ ਹੋ ਗਈ, ਵਿੱਚ ਬੋਲ ਪਏ ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੀ? ਉਹ ਕਹਿੰਦੇ ਮੈਂ ਇਕੱਲੀ ਕੋਈ ਕੰਮ ਕਰਨਾ ਚਾਹੁੰਦੀ ਹਾਂ।
ਅੱਛਾ।
ਮੈਂ ਚੱਲਦੀ ਇੰਟਰਵਿਊ ਤੁਸੀਂ ਦੇਖ ਸਕਦੇ ਹੋ, ਮੈਂ ਇੰਟਰਵਿਊ 'ਚ ਬੋਲਿਆ, ਭਰਾਵੋ ਸੁਰਮਣੀ ਨੂੰ ਕੱਲੀ ਨੂੰ ਕੰਮ ਦੇ ਦਿਓ।
ਹੂੰ। ਪੁਰਾਣੀ ਜੋੜੀ ਨਹੀਂ ਦੇਖੂਗੀ?
ਕਦੇ ਵੀ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ, ਇਹ ਨਹੀਂ ਹੋ ਸਕਦਾ, ਕਦੇ ਵੀ ਨਹੀਂ।
ਨਹੀਂ ਦੇਖੂਗੀ। ਹੂੰ। ਅੱਛਾ।
ਬਿੱਟੂ ਖੰਨੇ ਵਾਲਾ ਬ੍ਰਾਂਡ ਹੈ, ਕਿਤੇ ਦੱਸਣ ਦੀ ਲੋੜ ਨਹੀਂ, ਮੈਨੂੰ ਪਤਾ ਮੇਰਾ ਬ੍ਰਾਂਡ ਹੈ।
ਹੂੰ।
ਬਿਲਕੁਲ।
ਤੁਹਾਡੀ ਜੇ ਜੋੜੀ ਦੀ ਗੱਲ ਕਰਾਂ, ਤੁਹਾਡੀ ਜੋੜੀ ਕਿਵੇਂ ਟੁੱਟ ਗਈ?
ਸਾਡੀ ਜੋੜੀ ਵੀ ਜਿਵੇਂ ਦੂਜੀਆਂ ਟੁੱਟ ਗਈਆਂ, ਐਵੇਂ ਹੀ ਸਾਡੀ ਟੁੱਟ ਗਈ।
ਨਹੀਂ, ਵਧੀਆ ਚੱਲਦਾ ਸੀ, ਸਕਸੈਸਫੁਲ ਜੋੜੀ ਸੀ।
ਸੱਚੀ ਗੱਲ ਤਾਂ ਇਹ ਹੈ ਵੀ ਬਹੁਤ ਅੱਛਾ ਚੱਲ ਰਿਹਾ ਸੀਗਾ।
ਹੂੰ।
ਜਿਵੇਂ ਇੱਕ ਬਹੁਤ ਵੱਡੀ ਕਹਾਵਤ ਹੈ, ਤੀਜਾ ਰਲਿਆ ਤੇ ਕੰਮ ਗਲਿਆ ਵਾਲੀ ਗੱਲ ਹੈ। ਕਿਸੇ ਨਾ ਕਿਸੇ ਨੇ ਮੰਨ ਲਓ ਕੋਈ ਤੇ ਸਾਡੇ ਵਿੱਚ ਫਰੈਕਸ਼ਨ ਪਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਜੇ ਫਰੈਕਸ਼ਨ ਪਈ ਹੈ ਤਾਂ ਸੁਰਮਣੀ ਜੀ ਬਹੁਤ ਬਹੁਤ ਹੀ ਜਾਣੀ ਮੰਝੇ ਹੋਏ ਕਲਾਕਾਰ ਨੇ।
ਹੂੰ। ਹੂੰ।
ਉਹਨਾਂ ਦਾ ਪਰਿਵਾਰ ਦੇ ਵਿੱਚ ਗਾਇਕੀ ਸੀ। ਮੈਨੂੰ ਕੁੜੀ ਦੀ ਨੀਡ ਸੀ, ਮੈਂ ਕੁੜੀ ਲੱਭਦੇ ਲਵਾਉਂਦੇ ਨੇ, ਚਲੋ ਜੀ ਸਾਡਾ ਸੈੱਟ ਬਣ ਗਿਆ, ਮੁੱਕਦੀ ਗੱਲ ਹੈ। ਮੈਂ ਵੀ ਉਹਨਾਂ ਲਈ ਬਹੁਤ ਮਿਹਨਤ ਕੀਤੀ, ਐਵੇਂ ਮੈਂ ਕਹਾਂ, ਮੈਂ ਉਹਨਾਂ ਨੂੰ ਲਫ਼ਜ਼ਾਂ ਵਾਈਜ਼ ਬਹੁਤ ਕੁਝ ਸਿਖਾਉਣ ਦੀ ਕੋਸ਼ਿਸ਼ ਕੀਤੀ, ਜਿੰਨਾ ਕੁ ਮੈਂ ਸਿਖਾ ਸਕਿਆ ਸਿਖਾਇਆ ਵੀ ਹੈ। ਸੁਰੀਲੇ ਉਹ ਪਹਿਲਾਂ ਤੋਂ ਹੀ ਬਹੁਤ ਨੇ, ਅੱਛਾ ਆਵਾਜ਼ ਬੜੀ ਅੱਛੀ ਹੈ।
ਹੂੰ।
ਸੋ ਹੁਣ ਕੀ ਸੀਗਾ ਕਿ ਉਹ 22 'ਚ ਆਸਟ੍ਰੇਲੀਆ ਚਲੇ ਗਏ, ਫਿਰ 23 'ਚ ਇਕੱਲੇ ਕੈਨੇਡਾ ਜਾ ਕੇ ਆਏ ਨੇ। ਉਸ ਤੋਂ ਬਾਅਦ ਕੁਛ ਉਹਨਾਂ ਨੂੰ ਹੋਇਆ, ਕੀ ਹੋਇਆ ਮੈਨੂੰ ਨਹੀਂ ਪਤਾ।
ਹੂੰ।
ਆ ਕੇ 24 'ਚ ਅਸੀਂ ਇੰਟਰਵਿਊ ਕੀਤੀ, ਉਹ ਇੰਟਰਵਿਊ ਦੇ ਵਿੱਚ ਹੀ ਮਤਲਬ ਉਹਨਾਂ ਨੇ ਮਤਲਬ ਭੜਕਾਹਟ ਜਿਹੀ ਪੈਦਾ ਕੀਤੀ ਕਿ ਮੈਨੂੰ ਪੇਮੈਂਟ ਨਹੀਂ ਪੂਰੀ ਮਿਲਦੀ, ਜੇ ਉਹ ਐਵੇਂ ਦੀਆਂ ਗੱਲਾਂ ਹੋਈਆਂ।
ਅੱਛਾ, ਚੱਲਦੀ ਇੰਟਰਵਿਊ 'ਚ ਕਿਹਾ?
ਉਦੋਂ ਤੋਂ ਹੀ, ਹਾਂਜੀ, ਉਦੋਂ ਤੋਂ ਹੀ ਸਾਰੇ ਲੋਕਾਂ ਨੇ ਹਿਸਾਬ ਲਾ ਲਿਆ ਸੀ ਕਿ ਜੋੜੀ
ਨਹੀਂ, ਵੈਸੇ ਚਲੋ ਬਿੱਟੂ ਜੀ, ਤੁਸੀਂ ਬਹੁਤ ਤਜਰਬੇਕਾਰ ਹੋ, ਤੁਸੀਂ ਇਹ ਚੀਜ਼ ਸਮਝਦੇ ਹੋ ਕਿ ਪੈਸਾ ਇੱਕ ਬਹੁਤ ਵੱਡੀ ਨੀਡ ਹੈ, ਖਾਸ ਤੌਰ ਤੇ ਜਦੋਂ ਦੁਗਾਣਾ ਜੋੜੀ ਹੋਵੇ ਤਾਂ ਦੋਨਾਂ ਧਿਰਾਂ ਨੂੰ ਹੀ ਇਹੀ ਚੀਜ਼ ਲੱਗਦੀ ਹੁੰਦੀ ਹੈ ਕਿ ਮੇਰੀ ਵੀ ਉਨੀ ਪਰਫਾਰਮੈਂਸ ਆ ਗੀ।
ਜੀ। ਮੈਂ ਉਹੀ ਗੱਲ ਦੱਸਣ ਲੱਗਿਆ।
ਹਾਂ, ਕਿਤੇ ਪੇਮੈਂਟ ਵਾਲਾ ਰੌਲਾ ਤਾਂ ਨਹੀਂ ਸੀ?
ਨਹੀਂ, ਕੋਈ ਐਸਾ ਕੁਛ ਨਹੀਂ ਹੋਇਆ।
ਹੂੰ।
ਤੁਹਾਨੂੰ ਮੈਂ ਦੱਸਦਾ ਕਿ ਉਹਨਾਂ ਨੂੰ ਕੋਈ ਨਾ ਕੋਈ ਮਤਲਬ ਕਿ ਉੱਥੋਂ ਆਫਰ ਮਿਲੀ ਹੋਣੀ ਹੈ ਉਹਨਾਂ ਨੇ, ਕਿਉਂਕਿ ਮੇਰੇ ਨਾਲ ਜਿਹੜੀ ਗੱਲ ਵੀ ਕੀਤੀ ਐਤਕੀ ਵੀ ਮੈਂ ਕੈਨੇਡਾ ਜਾ ਕੇ ਆਇਆ, ਅਸੀਂ ਇਕੱਠੇ ਗਏ ਹਾਂ, ਜਾਣ ਤੋਂ ਪਹਿਲਾਂ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਮੇਰੀ ਤਾਂ ਉੱਥੇ ਡਿਮਾਂਡ ਬਹੁਤ ਹੈ ਕੈਨੇਡਾ 'ਚ, ਮੈਂ ਇਕੱਲੀ ਨੇ ਸ਼ੋਅ ਕਰਨੇ ਆ।
ਅੱਛਾ। ਅੱਛਾ, ਕੈਨੇਡਾ 'ਚ? ਹੂੰ। ਹੂੰ।
ਉਹਨਾਂ ਨੇ ਚਲੋ ਮੈਂ ਕਿਹਾ ਵੀ ਠੀਕ ਹੈ, ਮੇਰੇ ਉੱਥੇ ਲੇਡੀ ਸੰਗੀਤ ਜਾਂ ਮੰਨ ਲਓ ਮਹਿਫਲਾਂ ਜਾਂ ਤੀਆਂ ਦੇ ਪ੍ਰੋਗਰਾਮ ਇਕੱਲੀ ਦੇ ਕਾਫੀ ਮੈਨੂੰ ਡਿਮਾਂਡ ਹੈ।
ਹੂੰ।
ਉਹ ਕਹਿ ਪਿਛਲੇ ਸਾਲ ਵੀ ਰਹੇ ਸੀਗੇ, ਜਦੋਂ ਗਏ ਨੇ, ਉੱਥੋਂ ਵੀ ਉਹਨਾਂ ਨੇ ਕਿਹਾ ਵੀ ਇੱਥੇ ਡਿਮਾਂਡ ਬਹੁਤ ਹੈ। ਤੇ ਫਿਰ ਮੈਂ ਵੀ ਸਮਝਿਆ ਵੀ ਜੇ ਉਹਨਾਂ ਦੀ ਇੰਨੀ ਡਿਮਾਂਡ ਹੈ ਤਾਂ ਫਿਰ ਉਹਨਾਂ ਨੂੰ ਕਰ ਲੈਣਾ ਚਾਹੀਦਾ, ਕਿਉਂਕਿ ਆਉਣ ਲੱਗੇ ਨੇ। ਫਿਰ ਅਸੀਂ 3 ਮਹੀਨੇ ਮੈਂ ਉੱਥੇ ਲਾ ਕੇ ਆਇਆ, ਇਕੱਠਿਆਂ ਨੇ ਪ੍ਰੋਗਰਾਮ ਕੀਤੇ। ਆਉਣ ਲੱਗੇ ਜਦੋਂ ਉਹਨਾਂ ਨੇ ਵੈਸੇ ਇੰਟਰਵਿਊ 'ਚ ਕਿਹਾ, ਮੈਨੂੰ ਪਤਾ ਨਹੀਂ, ਪਰ ਨਹੀਂ, ਐਸਾ ਕੁਛ ਨਹੀਂ। ਸਾਡੀ ਗੱਲ ਹੋਈ ਕਿ ਵਾਪਸ ਜਾਣਾ, ਉਹਨਾਂ ਨੇ ਕਿਹਾ ਮੈਂ ਤਾਂ ਮੇਰੇ ਪ੍ਰੋਗਰਾਮ ਨੇ, ਮੈਂ ਨਹੀਂ ਜਾ ਸਕਦੀ। ਉਹਨਾਂ ਨੇ ਇੰਟਰਵਿਊ 'ਚ ਵੀ ਕਿਹਾ ਮੇਰੇ ਪ੍ਰੋਗਰਾਮ ਸੀ, ਮੈਂ ਨਹੀਂ ਗਈ ਇਸ ਕਰਕੇ। ਫਿਰ ਹੁਣ ਮੈਨੂੰ ਇਹ ਸੀਗਾ, ਮੈਂ 23 ਦਾ ਵੀ ਸਾਰਾ ਸੀਜ਼ਨ ਵਿਹਲਾ ਬੈਠਾ ਰਿਹਾ, 22 ਚ ਮਸਾਂ ਕੰਮ ਚੱਲਿਆ ਸੀ, ਕਰੋਨਾ ਆ ਕੇ ਹਟਿਆ ਸੀ, ਤੇ ਉਹਨਾਂ ਨੇ 24 ਚ ਵੀ ਹੁਣ ਨਾ ਆਉਣ ਦਾ ਮਨ ਬਣਾ ਲਿਆ। ਅਖੀਰ ਉਹ ਹੁਣ ਖੈਰ 31 ਦਸੰਬਰ ਨੂੰ ਆ ਵੀ ਗਏ, ਠੀਕ ਹੈ। ਪਰ ਫਿਰ ਮੈਂ ਕੁਛ ਤਾਂ ਕਰਨਾ ਹੀ ਸੀ, ਕਿਉਂਕਿ ਬੰਦਾ ਲਟਕ ਲਟਕ ਕੇ ਵੀ ਨਹੀਂ ਜੀ ਸਕਦਾ। ਇਸ ਕਰਕੇ ਕੋਈ ਇਹ ਨਹੀਂ ਕਿ ਸਾਡੇ 'ਚ ਕੋਈ ਕਿਸੇ ਤਰ੍ਹਾਂ ਦਾ ਕੋਈ ਕਲੇਸ਼, ਕੋਈ ਲੜਾਈ, ਸਾਡਾ ਕੁਛ ਨਹੀਂ ਹੈ।
ਕਿਉਂਕਿ ਦੋ ਦੋ ਤਿੰਨ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਨੇ।
ਸਾਡੇ 'ਚ ਐਵੇਂ ਦਾ ਕੁਛ ਨਹੀਂ ਹੋਇਆ।
ਜੇ ਮੈਂ ਥੋੜਾ ਜਿਹਾ ਮੈਂ ਪੁੱਛ ਲਾਂ, ਇੱਕ ਤਾਂ ਹੁੰਦੀ ਆ ਪੈਸੇ ਵਾਲੀ ਗੱਲ, ਇੱਕ ਹੁੰਦੀ ਆ ਜੇ ਆਰਟਿਸਟ ਵਿਆਹ ਹੁੰਦਾ ਜਾਂ ਫੀਮੇਲ ਦਾ ਵਿਆਹ ਹੋ ਜਾਂਦਾ, ਇਹ ਚੱਕਰ ਇੱਕ ਹੁੰਦੀ ਆ ਕਿ ਚਲੋ ਕਰੈਕਟਰ ਵਾਲੀ ਗੱਲ ਆ ਜਾਂਦੀ ਆ।
ਕੁਛ ਵੀ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਐਵੇਂ ਦਾ ਕੁਛ ਵੀ ਨਹੀਂ ਸਾਡੇ 'ਚ।
ਕੁਛ ਨਹੀਂ?
ਨੋ। ਸਿਰਫ ਉਹਨਾਂ ਨੂੰ ਇਹ ਕਿ ਉਹਨਾਂ ਦੇ ਵੀ ਇੱਕ ਦਿਮਾਗ 'ਚ ਗੱਲ ਹੋਣੀ ਵੀ ਚਾਹੀਦੀ ਹੈ ਤੇ ਹੈ ਵੀ ਹੈ ਕਿ ਮੈਂ ਇਕੱਲੀ ਕੁਛ ਕਰਾਂ।
ਅੱਛਾ।
ਉਹਨਾਂ ਨੇ 7-8 ਸਾਲ ਪਹਿਲਾਂ ਵੀ ਕੱਲੀ ਨੇ ਗੀਤ ਕੀਤੇ ਸੀਗੇ ਔਰ ਉਹਦੇ ਬਕਾਇਦਾ ਸ਼ੂਟ ਕਰਕੇ PTC ਤੇ ਚਲਾਏ ਤੇ ਚੈਨਲਾਂ ਤੇ ਚੱਲੇ, ਉਹ ਜਿੱਥੇ ਵੀ ਚੱਲੇ ਸਾਰੇ ਚੈਨਲਾਂ ਤੇ ਚਲਾ ਕੇ ਸੋਸ਼ਲ ਮੀਡੀਆ ਤੇ ਵੀ ਪ੍ਰਮੋਸ਼ਨ ਕੀਤੀ, ਪਰ ਉਹਨਾਂ ਨੂੰ ਕੰਮ ਨਹੀਂ ਕੱਲਿਆਂ ਨੂੰ ਮਿਲਿਆ।
ਤੁਸੀਂ ਮੇਰੇ ਖਿਆਲ ਸੋਲੋ ਵੀ ਉਹਨਾਂ ਦੇ ਕਰਵਾਏ ਆਪਣੇ ਨਾਲ ਡਿਊਟ ਦੇ ਦੌਰਾਨ ਵੀ?
ਬਿਲਕੁਲ ਜੀ, ਮੈਂ ਉਹਨਾਂ ਦੇ ਸੋਲੋ ਤਕਰੀਬਨ 14-15 ਗੀਤ ਕਰਵਾਏ ਆ, ਮੈਂ ਆਪਣੇ ਖਰਚੇ ਤੇ ਕਰਵਾਏ ਆ ਬਕਾਇਦਾ।
ਹੈ ਨਾ? ਹਾਂ। ਹੂੰ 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 ਹੂੰ।
ਮੈਂ ਉਹਨਾਂ ਨੂੰ ਬਰਾਬਰ ਦੀ ਤਰਜੀਹ ਦਿੰਦਾ ਰਿਹਾ ਸਟੇਜਾਂ ਤੇ ਵੀ।
ਅੱਛਾ ਭਾਜੀ, ਇੱਕ ਚੀਜ਼ ਦੱਸੋ, ਚਲੋ ਮੈਂ ਇਹ ਚੀਜ਼ ਤੁਹਾਡੇ ਤੋਂ ਪੁੱਛ ਲੈਂਦਾ ਜਾਂ ਸਭ ਦਾ ਡਿਫਰੈਂਟ ਹੁੰਦਾ ਹੋਊਗਾ। ਜਿਵੇਂ ਕੋਈ ਦੋਗਾਣਾ ਗਾਇਕੀ ਆ, ਇਹਦੇ ਵਿੱਚ ਹੁਣ ਤੁਸੀਂ ਮੇਨ ਲੀਡ ਤੇ ਹੁੰਦੇ ਹੋ, ਜੇ ਮੈਂ ਤੁਹਾਡੀ ਹੋਈ ਗੱਲ ਕਰਾਂ, ਤੇ ਫਿਰ ਇਹ ਕਿਵੇਂ ਹੁੰਦਾ ਸਿਸਟਮ?
ਜੀ।
ਪਰ ਸ਼ੋਅ ਦੇ ਵਿੱਚੋਂ ਹੁੰਦਾ? ਕਿਉਂਕਿ ਖਰਚਾ ਤਾਂ ਤੁਸੀਂ ਕਰਨਾ ਹੁੰਦਾ ਹੋਊਗਾ।
ਮੈਂ ਤੁਹਾਨੂੰ ਸਾਰੀ ਗੱਲ ਕਲੀਅਰ ਕਰਨ ਲੱਗਿਆ ਸੀ ਮੈਂ ਤੁਹਾਨੂੰ ਕਿ ਫਿਰ ਉਹਨਾਂ ਨੇ ਪਿੱਛੇ ਜੇ ਇੰਟਰਵਿਊ 'ਚ ਵੀ ਕਿਹਾ ਕਿ ਮੈਂ ਜਦੋਂ ਪਹਿਲੀ ਇੰਟਰਵਿਊ ਹੋ ਗਈ ਵਿੱਚ ਬੋਲ ਪਏ ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੀ, ਉਹ ਕਹਿੰਦੇ ਮੈਂ ਇਕੱਲੀ ਕੋਈ ਕੰਮ ਕਰਨਾ ਚਾਹੁੰਦੀ ਹਾਂ।
ਹੂੰ। ਅੱਛਾ।
ਮੈਂ ਚੱਲਦੀ ਇੰਟਰਵਿਊ ਤੁਸੀਂ ਦੇਖ ਸਕਦੇ ਹੋ, ਮੈਂ ਇੰਟਰਵਿਊ 'ਚ ਬੋਲਿਆ, ਭਰਾਵੋ ਸੁਰਮਣੀ ਨੂੰ ਕੱਲੀ ਨੂੰ ਕੰਮ ਦੇ ਦਿਓ, ਮੇਰੀ ਬੇਨਤੀ ਹੈ, ਇਹ ਕੱਲੀ ਕੰਮ ਕਰਨਾ ਚਾਹੁੰਦੀ ਹੈ, ਇਹਨੂੰ ਕੱਲੀ ਨੂੰ ਸ਼ੋਅ ਦਿਓ।
ਹੂੰ ਹੂੰ ਹੂੰ
ਤੇ ਮੈਂ ਉਦੋਂ ਜਦੋਂ ਕਿਹਾ, ਉਹ ਕਹਿੰਦੇ ਵੀ ਤੁਸੀਂ ਹੁਣ ਕਹਿ ਰਹੇ ਹੋ। ਮੈਂ ਕਿਹਾ ਵੀ ਮੈਂ ਤਾਂ ਪਹਿਲਾਂ ਤੋਂ ਹੀ ਕਹਿ ਰਿਹਾ, ਜੇ ਕੰਮ ਮਿਲਣਾ ਨਾ ਮਿਲਣਾ, ਕੱਲ੍ਹ ਨੂੰ ਮੈਨੂੰ ਕੰਮ ਮਿਲਦਾ ਜਾਂ ਨਹੀਂ ਮਿਲਦਾ, ਉਹ ਲੋਕਾਂ ਦੇ ਸਰੋਤਿਆਂ ਦੇ ਵੱਸ ਹੈ, ਮੇਰੇ ਵੱਸ ਨਹੀਂ ਹੈ। ਮੇਰਾ ਫਰਜ਼ ਹੈ ਮੈਂ ਆਪਣੀ ਮਿਹਨਤ ਕਰਾਂ, ਮੈਂ ਆਪਣਾ ਕੰਮ ਕਰਾਂ, ਕੰਮ ਕਰਕੇ ਕੁਛ ਚੰਗਾ ਮਾਰਕੀਟ ਦੇ ਵਿੱਚ ਲੈ ਕੇ ਆਉਣਾ ਮੇਰੀ ਡਿਊਟੀ ਬਣਦੀ ਹੈ, ਫਲ ਫੁੱਲ ਉਸ ਮਾਲਕ ਨੇ ਲਾਉਣਾ।
ਹੂੰ ਹੂੰ ਹੂੰ
ਸੋ ਉਹਨਾਂ ਨੇ ਇਹ ਗੱਲ ਨੂੰ ਸਵੀਕਾਰ ਵੀ ਕੀਤਾ ਤੇ ਮੈਂ ਇਹ ਵੀ ਕਹਿੰਦਾ ਵੀ ਉਹਨਾਂ ਨੂੰ ਪਰਮਾਤਮਾ ਸਕਸੈਸ ਦੇਵੇ। ਉਹ ਇਕੱਲੇ ਕੰਮ ਕਰਨਾ ਚਾਹੁੰਦੇ ਆ ਤੇ ਬਹੁਤ ਅੱਛੀ ਗੱਲ ਆ। ਕੋਈ ਸਾਡਾ ਕਿਸੇ ਤਰ੍ਹਾਂ ਦਾ ਕੋਈ ਪੇਮੈਂਟ ਦਾ ਨਹੀਂ, ਕੁਛ ਨਹੀਂ। ਜਿਹੜਾ ਤੁਸੀਂ ਪੁੱਛਿਆ ਕਿ ਕੀ ਹੁੰਦਾ ਲੀਡ ਕਰਨ ਵਾਲਾ, ਉਹ ਡਿਫਰੈਂਟ ਡਿਫਰੈਂਟ ਹੈ, ਕੌਣ ਕੀ ਕਰਦਾ, ਕੋਈ ਬੰਦਾ ਕਿਵੇਂ ਪਾਰਟਨਰਸ਼ਿਪ ਤੇ ਕੰਮ ਕਰਦੇ ਆ।
ਹੂੰ।
ਇਹਦੇ 'ਚ ਸਾਰਾ ਹੀ ਖਰਚਾ ਮੈਂ ਕਰਦਾ ਰਿਹਾ।
ਅੱਛਾ।
A ਤੋਂ ਲੈ ਕੇ Z ਤੱਕ। ਸੁਰਮਣੀ ਹੋਰਾਂ ਨੂੰ ਪੇਮੈਂਟ ਮਿਲਦੀ ਸੀ ਬਸ।
ਕਦੀ ਪੇਮੈਂਟ ਨੂੰ ਲੈ ਕੇ ਨਹੀਂ ਹੋਇਆ ਕਿ ਘੱਟ ਆ ਜਾਂ ਵੱਧ ਆ?
ਅੱਜ ਤੱਕ ਅੱਜ ਤੱਕ ਤਾਂ ਕਦੀ ਨਹੀਂ ਹੋਇਆ ਨਾ, ਅੱਜ ਤੱਕ ਤਾਂ ਕਦੀ ਨਹੀਂ ਹੋਇਆ, ਨਾ ਉਹਨਾਂ ਨੇ ਕਦੇ ਕਿਹਾ।
ਅੱਛਾ। ਪਰ ਤੁਸੀਂ ਮੋਟੇ ਤੌਰ ਤੇ ਸੋਚਦੇ ਹੋ ਕਿ ਜੇ ਦੁਗਾਣਾ ਜੋੜੀਆਂ ਟੁੱਟਦੀਆਂ ਨੇ, ਇਹਦੇ ਪਿੱਛੇ ਤੀਜੇ ਬੰਦੇ ਦਾ ਕੰਮ ਹੁੰਦਾ ਜਿਹੜੇ ਫੋਕੇ ਸਬਜ਼ ਬਾਗ ਦਿਖਾ ਦਿੰਦੇ ਆ।
ਮੈਂ ਤੁਹਾਨੂੰ ਤੀਜੇ ਬੰਦੇ ਵੀ ਨਹੀਂ, ਮੈਂ ਹਰੇਕ ਇੰਟਰਵਿਊ 'ਚ ਕਹਿੰਦਾ, ਜਿਹੜੇ ਆਰਟੀਫਿਸ਼ੀਅਲ ਪ੍ਰਮੋਟਰ ਹੁੰਦੇ ਨੇ, ਆਰਟੀਫਿਸ਼ੀਅਲ ਪ੍ਰਮੋਟਰ ਜਿਨ੍ਹਾਂ ਨੇ ਕੁਛ ਨਹੀਂ ਕਰਨਾ ਹੁੰਦਾ, ਬਸ ਸਬਜ਼ ਬਾਗ ਹੀ ਦਿਖਾਉਣੇ ਹੁੰਦੇ ਨੇ।
ਹੂੰ।
ਪਹਿਲਾਂ ਤਾਂ ਇੱਥੇ ਅਜੇ ਦੋ ਗੀਤ ਨਹੀਂ ਕੁੜੀ ਦੇ ਆਏ ਹੁੰਦੇ, ਯਾਰ ਮੁੰਡਿਆਂ ਨੂੰ ਫੋਨ ਕਿਉਂ ਨਹੀਂ ਕਰਦੇ ਪ੍ਰਮੋਟਰ, ਕੁੜੀਆਂ ਨੂੰ ਹੀ ਫੋਨ ਕਿਉਂ ਕਰਦੇ ਆ?
ਹੂੰ। ਹੈਗੀ ਹੈ ਇਹ ਗੱਲ ਇੰਡਸਟਰੀ ਦੇ।
ਪੱਕਾ ਜੀ, ਮੈਂ ਤੋਂ ਮੇਰੇ ਨਾਲ ਬੈਠੇ ਕਿਹੜਾ ਪ੍ਰਮੋਟਰ ਬਹਿਣਾ ਚਾਹੁੰਦਾ ਜਿਹੜਾ ਆਰਟੀਫਿਸ਼ੀਅਲ ਆ ਬੈਠੇ, ਪਰ ਜਿਹੜੇ ਓਰੀਜਨਲ ਆ ਉਹ ਕੰਮ ਨੂੰ ਮੁੱਖ ਰੱਖਦੇ ਆ।
ਹਾਂ।
ਉਹਨਾਂ ਨੂੰ ਪਤਾ ਹੁੰਦਾ ਕਿ ਉਹਨਾਂ ਨੂੰ ਪਤਾ ਹੁੰਦਾ ਕਿ ਜੋੜੀ ਹਿੱਟ ਹੈ, ਜੋੜੀ ਜਾਊਗੀ ਤਾਂ ਹੀ ਕੰਮ ਚੱਲਣਾ।
ਕਿਉਂ ਕਰਦੇ ਆਰਟੀਫਿਸ਼ੀਅਲ ਕੁੜੀਆਂ ਨੂੰ? ਹੂੰ।
ਠੀਕ ਹੈ ਜੀ। ਉਹ ਜਿਨ੍ਹਾਂ ਨੇ ਕੰਮ ਕਰਨਾ ਉਹਨਾਂ ਨੇ ਕੰਮ ਤੇ ਹੀ ਧਿਆਨ ਦੇਣਾ, ਤੇ ਜਿਨ੍ਹਾਂ ਦਾ ਕੰਮ ਵੱਲ ਧਿਆਨ ਨਹੀਂ, ਬਸ ਉਹ ਥੋੜ੍ਹੇ ਜਿਹੇ ਮਫਾਦ ਲਈ, ਤੁਹਾਨੂੰ ਪਤਾ ਲੋਕਾਂ ਦੀ ਸੋਚ ਬਹੁਤ ਗਿਰੀ ਹੋਈ ਹੈ, ਬੜੀ ਘਟੀਆ ਸੋਚ ਦੇ ਲੋਕ ਵੀ ਇੱਥੇ ਹੈਗੇ ਤੇ ਬੜੀ ਚੰਗੀ ਸੋਚ ਦੇ ਲੋਕ ਵੀ ਹੈਗੇ।
ਹੂੰ।
ਉਹ ਲੋਕ ਖਰਾਬ ਕਰ ਦਿੰਦੇ ਆ। ਮੇਰੇ ਇਕੱਲੇ ਨਾਲ ਨਹੀਂ ਹੋਇਆ, ਦੁਨੀਆ ਹੀ ਕਰਦੀ, ਦੁਨੀਆ ਨਾਲ ਹੀ ਹੋਇਆ।
ਪਰ ਗੱਲ ਐ ਆ ਨਾ ਜੀ, ਪਰ ਗੱਲ ਭਾਜੀ ਐ ਆ ਨਾ, ਉਹ ਕਹਾਵਤਾਂ ਤਾਂ ਅੱਜ ਤੋਂ 100 ਸਾਲ ਪਹਿਲਾਂ ਦੀਆਂ ਬਣੀਆਂ ਨੇ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਬਿਲਕੁਲ। ਹਾਂ, ਫਿਰ ਆਪਾਂ ਕਦੋਂ ਕਿਸੇ ਤੇ ਕਰਦੇ ਹਾਂ? ਜੇ ਹੁਣ ਸਾਡੀ ਜੋੜੀ ਟੁੱਟੀ ਹੈ ਤੇ ਜੇ ਮੈਨੂੰ ਕੋਈ ਕਹਿੰਦਾ ਕਿ ਤੂੰ ਇਕੱਲੇ ਨੇ ਕੰਮ ਕਰਨਾ ਤੇ ਮੈਂ ਜ਼ਿੰਮੇਵਾਰ ਹਾਂ ਨਾ, ਤੇ ਜੇ ਸੁਰਮਣੀ ਨੂੰ ਕਿਸੇ ਨੇ ਕਿਹਾ ਤੇ ਉਹ ਹੀ ਜ਼ਿੰਮੇਵਾਰ ਸੀਗੀ।
ਹੂੰ। ਹੂੰ। ਹੂੰ।
ਉਹਨਾਂ ਨੂੰ ਚੰਗਾ ਲੱਗਿਆ ਕਿ ਇਕੱਲੇ ਕੰਮ ਕਰ ਸਕਦੇ ਆ ਤੇ ਮੈਂ ਤੇ ਐਪਰੀਸ਼ੀਏਟ ਕੀਤਾ ਉਸ ਗੱਲ ਨੂੰ। ਮੈਂ ਹੁਣ ਵੀ ਕਹਿੰਦਾ ਕਿ ਮੈਂ ਹਰ ਇੰਟਰਵਿਊ 'ਚ ਕਹਿੰਦਾ, ਮੇਰੀ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੈ, ਮੈਂ ਹਾਜ਼ਰ ਹਾਂ, ਕੋਈ ਗੱਲ ਨਹੀਂ, ਉਹ ਕਾਮਯਾਬ ਹੋਣ, ਹੋਣਾ ਚਾਹੀਦਾ।
ਹੂੰ। ਹੂੰ। ਪਰ ਦੁਬਾਰਾ ਦੁਗਾਣਾ ਜੋੜੀ ਦੇਖਣ ਨੂੰ ਮਿਲੂਗੀ?
ਦੁਗਾਣਾ ਜੋੜੀ ਦੇਖੋ, ਮੇਰੇ ਤਕਰੀਬਨ 150 ਤੋਂ ਉੱਤੇ ਗੀਤ ਰਿਕਾਰਡ ਹੋਏ ਆ ਦੁਗਾਣੇ।
ਹੂੰ।
ਉਹਨਾਂ ਨੂੰ ਲੋਕਾਂ ਨੇ ਇੰਨਾ ਕੁ ਪਿਆਰ ਕੀਤਾ, ਇੰਨੇ ਕੁ ਉਹ ਗੀਤ ਪਾਪੂਲਰ ਹੋਏ ਆ, ਕੱਲ੍ਹ ਨੂੰ ਮੇਰੇ ਤੋਂ ਲੋਕ ਉਹ ਗੀਤ ਸੁਣਨੇ ਮੰਗਣਗੇ, ਮੈਂ ਇਕੱਲਾ ਤਾਂ ਨਹੀਂ ਗਾ ਪਾਊਂਗਾ ਨਾ।
ਹੂੰ।
ਮੈਂ ਸਟੇਜ 'ਤੇ ਕੁੜੀ ਜ਼ਰੂਰ ਲੈ ਕੇ ਜਾਇਆ ਕਰੂੰਗਾ।
ਨਹੀਂ, ਪੁਰਾਣੀ ਜੋੜੀ ਨਹੀਂ ਦਿਖੂਗੀ?
ਕਦੇ ਵੀ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ, ਇਹ ਨਹੀਂ ਹੋ ਸਕਦਾ, ਕਦੇ ਵੀ ਨਹੀਂ, ਨਾ ਨਾ,
ਨਹੀਂ ਦਿਖੂਗੀ? ਹੂੰ। ਅੱਛਾ। ਹੁਣ ਦੁਬਾਰਾ ਨਹੀਂ ਇਕੱਠੇ ਦਿਖੂਗੇ?
ਮੈਂ ਕਦੇ ਵੀ ਨਹੀਂ, ਮਤਲਬ ਵੀ ਮੈਂ ਇਹ ਨਹੀਂ ਸੋਚ ਵੀ ਨਹੀਂ ਸਕਦਾ, ਬਸ ਮੁੱਕਦੀ ਗੱਲ ਹੈ।
ਹੂੰ। ਇੰਨੇ ਮਨਮੁਟਾਵ ਹੋ ਗਏ?
ਨਹੀਂ, ਮਨ ਮੁਟਾਵ ਕੋਈ ਨਹੀਂ, ਮਤਲਬ ਇਹ ਐਵੇਂ ਕਦੇ ਢਾਹ ਲੈ ਕਦੇ ਬਣਾ ਲੈ, ਮੇਰੇ ਐਵੇਂ ਤੇ ਮੇਰਾ ਸੁਭਾਅ ਹੀ ਹੈ ਬਸ, ਮੈਂ ਇਸ ਤਰ੍ਹਾਂ ਹੀ ਕਰਦਾ, ਮੇਰਾ ਸਟਾਈਲ ਹੈ ਜ਼ਿੰਦਗੀ ਦਾ ਇਹ।
ਅੱਛਾ। ਹੂੰ। ਹਾਂ। ਹੂੰ। ਹੂੰ। ਹੂੰ।
ਕਦੇ ਮੈਂ ਜੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦਾ ਹੁੰਦਾ ਤੇ ਮੈਨੂੰ ਲੇਪੇ ਪੋਚੇ ਕਰਦਾ ਹੁੰਦਾ, ਮੈਂ ਹੁਣ ਨੂੰ ਬਹੁਤ ਕੁਛ ਬਣਾ ਕੇ ਬੈਠਾ ਹੁੰਦਾ।
ਹੂੰ।
ਮੈਂ 30 ਸਾਲ ਦਾ ਲਾਈਨ 'ਚ ਹਾਂ, ਮੈਂ ਕਦੇ ਮੈਂ ਖਰਾ ਜਿਹਾ ਬੰਦਾ ਯਾਰ, ਮੈਂ ਮਤਲਬ
ਹੂੰ। ਪਰ ਕਹਿੰਦੇ ਸ਼ੋਅ ਬਹੁਤ ਤੁਸੀਂ ਲਾਉਂਦੇ ਰਹੇ ਹੋ, ਹੁਣ ਵੀ ਲਾ ਰਹੇ ਹੋ।
ਬਾਬੇ ਦੀ ਕਿਰਪਾ, ਬੜੀ ਕਿਰਪਾ ਹੈ ਜੀ ਮਾਲਕ ਦੀ, ਬੜੀ ਕਿਰਪਾ ਹੈ।
ਹੂੰ। ਹੂੰ। ਹੂੰ।
ਮੇਰੇ ਕਹਿਣ ਨਾਲ ਨਹੀਂ, ਲੋਕਾਂ ਨੂੰ ਪਤਾ
ਫਿਰ ਜ਼ਮੀਨਾਂ ਜਮੂਨਾਂ ਬਣਾਈਆਂ ਬਿੱਟੂ ਖੰਨੇ ਵਾਲੇ ਨੇ ਕਿ ਕਿਉਂ?
ਨਹੀਂ, ਕੁਝ ਵੀ ਨਹੀਂ ਬਣਾਇਆ ਜੀ। ਨਹੀਂ, ਕੁਝ ਨਹੀਂ ਬਣਾਇਆ। ਆਪਾਂ ਹੱਟੀ ਪਾਈ ਹੈ। ਮੈਂ ਹਰੇਕ ਇੰਟਰਵਿਊ 'ਚ ਕਹਿੰਦਾ, ਮੈਂ ਜਿੰਨਾ ਪੈਸਾ ਸੀ ਸਾਰਾ ਇਨਵੈਸਟ ਕੀਤਾ ਇਹਦੇ ਤੇ, ਆਪਣੀ ਗਾਇਕੀ ਤੇ। ਬਹੁਤ ਮਹਿੰਗੀ ਹੈ, ਬਹੁਤ ਮਹਿੰਗੀ ਹੈ ਗਾਇਕੀ। ਮੇਰਾ 3 3.5 ਕਰੋੜ ਰੁਪਇਆ ਹੁਣ ਤੱਕ ਖਰਚਾ ਹੋਇਆ, ਤਾਂ ਬ੍ਰਾਂਡ ਬਣਿਆ। ਮੇਰਾ ਬ੍ਰਾਂਡ ਹੈ, ਮੈਨੂੰ ਪਤਾ। ਮੈਨੂੰ ਹੁਣ ਕੋਈ ਬਹੁਤੇ ਕਿਸੇ ਵੱਡੀ ਗੱਡੀ ਦੀ, ਬਹੁਤੀਆਂ ਜ਼ਮੀਨਾਂ ਦੀ, ਬਹੁਤੀ ਕੋਠੀ ਦੀ ਲੋੜ ਨਹੀਂ। ਬਿੱਟੂ ਖੰਨੇ ਵਾਲਾ ਬ੍ਰਾਂਡ ਹੈ, ਕਿਤੇ ਦੱਸਣ ਦੀ ਲੋੜ ਨਹੀਂ, ਮੈਨੂੰ ਪਤਾ ਮੇਰਾ ਬ੍ਰਾਂਡ ਹੈ। ਇਸ ਕਰਕੇ ਮੈਂ ਉਹਦਾ ਸ਼ੁਕਰਾਨਾ ਕਰਦਾ ਉਸ ਮਾਲਕ ਦਾ।